ਤੁਸੀਂ ਇਹ ਨਾਕਾ ਲਾਇਆ ਜੀ ਗੜ੍ਹਸ਼ੰਕਰ ਰੋਡ ਤੇ, ਇਹਦੇ ਸੰਬੰਧੀ ਜਰਾ ਜਾਣਕਾਰੀ।
ਇਹ ਸਾਡੇ ਐਸਐਸਪੀ ਡਾ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਦੀ ਨਿਰਦੇਸ਼ਾਂ ਦੇ ਮੁਤਾਬਕ ਇਹ ਅਸੀਂ ਚੈਕਿੰਗ ਕਰਦੇ ਹਾਂ। ਇਹ ਸਾਰੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਸਾਹਿਬ ਵੱਲੋਂ ਵੀ ਸਾਨੂੰ ਇਹੀ ਹਦਾਇਤਾਂ ਹੈਗੀਆਂ ਵੀ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਆਪਣੇ ਪ੍ਰੋਪਰ ਜੋ ਵੀ ਨਿਯਮ ਹੈਗੇ ਟ੍ਰੈਫਿਕ ਦੇ, ਉਹਨਾਂ ਨੂੰ ਪੂਰੇ ਰੂਲਾਂ ਨੂੰ ਫੋਲੋ ਕਰੋ। ਜਿੱਦਾਂ ਹੁਣ ਤਿੰਨ ਨਾ ਬੈਠੋ, ਸਲਾਂਸਰ ਖੁੱਲ੍ਹੇ ਨਾ ਪਾਓ, ਮੋਬਾਇਲ ਫੋਨ ਡਰਾਈਵਰੀ ਕਰਦੇ ਸਮੇਂ ਨਾ ਸੁਣੋ ਅਤੇ ਮਤਲਬ ਡਰਿੰਕ ਕਰਕੇ ਡਰਾਈਵਰੀ ਨਾ ਕਰੋ। ਇਹ ਸਾਡੀ ਤਾਂ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਜੋ ਕਿ ਆਪਾਂ ਹਾਦਸਿਆਂ ਤੋਂ ਬਚ ਸਕਦੇ ਹਾਂ। ਤੁਸੀਂ ਦੇਖਦੇ ਹੋ ਰੋਡਾਂ 'ਤੇ ਕਿੰਨੇ ਕਿੰਨੇ ਐਕਸੀਡੈਂਟ ਹੁੰਦੇ ਆ। ਜੇ ਅਸੀਂ ਰੂਲਾਂ ਨੂੰ ਫੋਲੋ ਕਰਾਂਗੇ ਫਿਰ ਅਸੀਂ ਸੁਰੱਖਿਅਤ ਹਾਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਐਕਸੀਡੈਂਟ ਦੇ ਨਾਲ ਡੈਥਾਂ ਹੋ ਰਹੀਆਂ ਜਾਂ ਅਪਾਹਜ ਹੋ ਜਾਂਦੇ ਨੇ, ਵਹੀਕਲਾਂ ਦਾ ਕਿੰਨਾ ਨੁਕਸਾਨ ਹੁੰਦਾ ਅਤੇ ਸਾਡੇ 'ਤੇ ਕਈ ਵਾਰੀ ਉਸੇ ਹੀ ਬੰਦੇ 'ਤੇ ਸਾਰਾ ਪਰਿਵਾਰ ਚੱਲਦਾ ਹੁੰਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਤੁਹਾਨੂੰ ਘਰ ਦੇ ਵੀ ਉਡੀਕਦੇ ਆ, ਜੇ ਤੁਸੀਂ ਆਉਂਦੇ ਹੋ ਆਪਦਾ ਸੁਰੱਖਿਅਤ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
Thank you.